ਅੱਜ ਮੈਂ ਇੱਕ ਗੰਭੀਰ ਵਿਸ਼ੇ ਤੇ ਗੱਲ ਕਰਨ ਜਾ ਰਿਹਾ। ਸਾਲ ਦੋ ਹਜ਼ਾਰ ਸੋਲਾਂ ਦੇ ਆਸ-ਪਾਸ ਪੰਜਾਬੀ ਨੌਜਵਾਨਾਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਗਈ ਸੀ, ਇਹ ਨਸ਼ਈ ਨੇ। ਇੱਕ ਵੱਡੇ ਸਿਆਸਤਦਾਨ ਨੇ ਦਾਅਵਾ ਕੀਤਾ ਸੀ ਕਿ ਪੰਜਾਬ ਦਾ ਸੱਤਰ ਪਰਸੈਂਟ ਯੂਥ ਨਸ਼ਈ ਹੈ। ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਇੱਕ ਵੱਡੀ ਸਿਆਸੀ ਪਾਰਟੀ ਦੇ ਵੱਡੇ ਲੀਡਰ ਦਾ ਨਾਮ ਨਸ਼ਿਆਂ ਦੇ ਵਿੱਚ ਵਰਤਿਆ ਜਾਣ ਲੱਗਾ ਕਿ ਇਸ ਲੀਡਰ ਦੇ ਕਰਕੇ ਪੰਜਾਬ ਵਿੱਚ ਨਸ਼ੇ ਚੱਲ ਰਹੇ ਨੇ। ਦਿੱਲੀ ਦੇ ਕਿਸਾਨ ਸੰਘਰਸ਼ ਦੇ ਵਿੱਚ ਨੌਜਵਾਨਾਂ ਦਾ ਰੋਲ ਦੇਖ ਕੇ ਜਵਾਬ ਮਿਲਿਆ ਉਹਨਾਂ ਲੀਡਰਾਂ ਨੂੰ ਜਿਹੜੇ ਪੰਜਾਬੀ ਨੌਜਵਾਨਾਂ ਨੂੰ ਨਸ਼ਈ ਦੱਸਦੇ ਸਨ। ਉਹਨਾਂ ਲੋਕਾਂ ਨੂੰ ਜਵਾਬ ਮਿਲਿਆ ਜਿਹੜੇ ਕਹਿੰਦੇ ਸੀਗੇ ਕਿ ਪੰਜਾਬ ਦਾ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਗਿਆ। ਦੇਖੋ, ਦਿੱਲੀ ਵਿੱਚ ਪੰਜਾਬੀਆਂ ਦੇ ਜੋਸ਼ ਤੇ ਜਜ਼ਬੇ ਨੂੰ ਸਲਾਮ ਕਰਨ ਨੂੰ ਦਿਲ ਕਰਦਾ। ਕਿੰਨੀ ਹੈਰਾਨੀ ਦੀ ਗੱਲ ਹੈ, ਜਿਹੜੇ ਲੋਕ ਕਹਿੰਦੇ ਸੀਗੇ ਕਿ ਪੰਜਾਬ ਦਾ ਸੱਤਰ ਫੀਸਦੀ ਯੂਥ ਨਸ਼ਿਆਂ ਦੇ ਵਿੱਚ ਧੱਸ ਚੁੱਕਾ ਹੈ, ਨਸ਼ਿਆਂ ਦੇ ਵਹਿਣ ਦੇ ਵਿੱਚ ਵਹਿ ਰਿਹਾ, ਉਹ ਅੱਜ ਜਾ ਕੇ ਦਿੱਲੀ ਦੇਖਣ, ਵੱਡੀਆਂ ਵੱਡੀਆਂ ਰੋਕਾਂ ਉਹਨਾਂ ਨੇ ਹੱਥਾਂ ਨਾਲ ਹੀ ਚੁੱਕ ਕੇ ਪਾਸੇ ਸਿੱਟ ਦਿੱਤੀਆਂ। ਇਹ ਹੈ ਪੰਜਾਬੀਆਂ ਦਾ ਜੋਸ਼। ਪੰਜਾਬੀ ਨੌਜਵਾਨਾਂ ਨੂੰ ਬਦਨਾਮ ਨਾ ਕਰੋ, ਪੰਜਾਬੀ ਨੌਜਵਾਨਾਂ ਦੇ ਜਜ਼ਬੇ ਨੂੰ ਸਲਾਮ ਕਰੋ।